Hello and welcome back to guys Krishna Anywhere. ਤੇ ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਤਪੋਬਨ ਸਾਹਿਬ ਢੱਕੀ ਸਾਹਿਬ, ਜੋ ਕਿ ਜ਼ਿਲ੍ਹਾ ਲੁਧਿਆਣਾ, ਪਿੰਡ ਮਕਸੂਦੜਾ ਵਿਖੇ ਸਥਿਤ ਹੈ ਜੀ। ਤੇ ਇੱਥੇ ਸੰਤ ਬਾਬਾ ਦਰਸ਼ਨ ਸਿੰਘ ਜੀ ਨੇ 1986 ਤੋਂ ਤਪ ਕੀਤਾ ਸੀਗਾ। ਤੇ ਇੱਥੇ ਕਿਹਾ ਜਾਂਦਾ ਹੈ ਕਿ ਜੋ ਤੁਸੀਂ ਕਹਾਵਤ ਸੁਣੀ ਹੋਵੇ ਜੰਗਲਾਂ 'ਚ ਮੰਗਲ ਵਾਲੀ, ਉਹ ਇੱਥੇ ਗੱਲ ਸੱਚੀ ਹੁੰਦੀ ਹੈ ਜੀ ਇੱਥੇ। ਤੇ ਇੱਥੇ ਪੰਛੀਆਂ ਨੂੰ ਇੰਨਾ, ਮਤਲਬ ਇਨਸਾਨਾਂ ਤੋਂ ਜ਼ਿਆਦਾ ਇੱਥੇ ਧਿਆਨ ਰੱਖਿਆ ਜਾਂਦਾ ਹੈ ਪੰਛੀਆਂ ਦਾ। ਜੇ ਕਿਸੇ ਦੇ ਪੰਛੀ ਦੇ ਸੱਟ ਸੁੱਟ ਵੱਜਦੀ ਆ ਤਾਂ ਬਾਬਾ ਜੀ ਆਪ ਉਹਦੀ ਜਿਹੜੀ ਮਰ੍ਹਮ ਪੱਟੀ ਕਰਦੇ ਆ। ਤੇ ਸੰਗਤਾਂ ਜੋ ਭਾਰੀ ਗਿਣਤੀ 'ਚ ਇੱਥੇ ਪਹੁੰਚ ਜਾਂਦੇ ਨੇ, ਐਤਵਾਰ ਦੇ ਦਿਨ ਇੱਥੇ ਬਹੁਤ ਰਸ਼ ਹੁੰਦਾ ਹੈ। ਤੇ ਇੱਥੇ ਹੁਣ ਜੋ ਕਿ ਆਪਣੇ ਜਪ ਤਪ ਸਮਾਗਮ ਵੀ ਚੱਲ ਰਹੇ ਨੇ ਸੰਡੇ ਦੀ ਸੰਡੇ, ਤੇ ਹੁਣ ਵੀ ਸੰਗਤ ਬਹੁਤ ਭਾਰੀ ਮਾਤਰਾ 'ਚ ਪਹੁੰਚੀ ਹੋਈ ਹੈ। ਤੇ ਇਹ ਸਾਰਾ ਗੁਰਦੁਆਰਾ ਸਾਹਿਬ ਆ ਜੋ 550 ਬੀਘੇ, ਮਤਲਬ ਕਿ 110 ਕਿੱਲਿਆਂ ਏਕੜ ਦੇ ਵਿੱਚ ਬਣਿਆ ਹੋਇਆ ਹੈ। ਤੇ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਆਪਾਂ ਘੁਮਾਵਾਂਗੇ, ਜੋ ਵੀ ਇੱਥੇ ਜਾਨਵਰ ਵਗੈਰਾ, ਪੰਛੀ ਵਗੈਰਾ ਨੇ, ਉਹ ਦਰਸ਼ਨ ਕਰਵਾਵਾਂਗੇ ਉਹਨਾਂ ਦੇ, ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਹੋ ਸਕਿਆ ਤਾਂ ਸੰਤ ਬਾਬਾ ਦਰਸ਼ਨ ਸਿੰਘ ਜੀ ਜੇ ਹੋਏ ਤਾਂ ਉਹਨਾਂ ਦੇ ਵੀ ਦਰਸ਼ਨ ਜ਼ਰੂਰ ਕਰਾਂਗੇ। ਬਣੇ ਰਹੋ ਵਲੌਗ ਦੇ ਨਾਲ, ਵਲੌਗ ਤੁਹਾਨੂੰ ਵਧੀਆ ਲੱਗੂਗਾ। ਤੇ ਕਰਦੇ ਹਾਂ ਕੰਟੀਨਿਊ ਫਿਰ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਰਸਤਾ, ਜੋ ਕਿ ਜੰਗਲਾਂ ਦੇ ਵਿੱਚੋਂ ਦੀ ਹੋ ਕੇ ਨੂੰ ਗੁਜ਼ਰਦਾ ਹੈ। ਤੇ ਹੁਣ ਤੁਹਾਨੂੰ ਜਾਨਵਰਾਂ ਦੇ ਦਰਸ਼ਨ ਕਰਾਉਂਦੇ ਆ।
ਹਾਂ ਗੋਰੇ, ਹਾਂਜੀ, ਵਧੀਆ ਜੀ।
ਇੱਥੇ ਐਂਟਰ ਹੁੰਦੇ ਸਾਰ ਜੋ ਸ਼ਤਰਮੁਰਗ ਨੇ ਤੁਹਾਨੂੰ ਉਹ ਦੇਖਣ ਨੂੰ ਮਿਲੂਗੇ। ਸ਼ਤਰਮੁਰਗ ਜੀ ਨਾ, ਆਹ ਤੁਸੀਂ ਦੇਖ ਸਕਦੇ ਹੋ ਸ਼ਤਰਮੁਰਗ ਜੀ। ਇਹਦੀ ਧੌਣ ਵੇਖੋ ਕਿੱਡੀ ਇਹਦੀ।
ਅੱਗਾ ਅੱਗੋਂ
ਅਸੀਂ ਆ ਭਾਜੀ
ਇਹਦੇ ਬਾਹਲੇ ਨੇੜੇ ਨਹੀਂ ਹੋਣਾ ਚਾਹੀਦਾ, ਚੁੰਝ ਭਾਈ ਖਿੱਚ ਲੈਂਦਾ।
ਇਹ
ਹੋਰ ਤਾਣਾ ਪੈਂਦਾ ਫਿਰ ਤੋਂ ਬਾਅਦ। ਤਾਕਤ ਬੜੀ ਇਹਦੇ ਚ।
ਇਹਦਾ ਸਰੀਰ ਕਿੱਡਾ ਤਗੜਾ ਨਾ, ਪੰਜੇ ਬਹੁਤ ਤਗੜਾ, ਡਾਇਨਾਸੌਰ ਦੀ ਕੌਮ ਚ ਲੱਗਦਾ ਹੈ।
Hello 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 hello.
ਤੇ ਇੱਥੇ ਮੋਰ ਤੇ ਤਿੱਤਰ ਵਗੈਰਾ ਹੋਰ ਬਹੁਤ ਜਾਨਵਰ ਨੇ, ਜੋ ਕਿ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ ਆਪਾਂ।
ਆਵਾਜ਼ ਨਹੀਂ ਆਉਂਦੀ ਵੀ ਯਾਰ, ਮੈਂ ਤਾਂ ਬਣਾ ਹੀ ਕਰਦੀ ਆ ਫਿਰ।
ਤੇ ਆਹ ਦੂਜਾ ਆ ਗਿਆ ਇਹਨਾਂ।
ਤੇ
ਤੇ ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਪੋਬਨ ਸਾਹਿਬ ਜੀ ਦਾ ਜਿਹੜਾ ਮੇਨ ਐਂਟਰੀ ਗੇਟ ਆ। ਤਪੋਬਨ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਤੇ ਐਂਟਰ ਹੁੰਦੇ ਸਾਰ ਹੀ, ਐਂਟਰੀ ਤੋਂ ਪਹਿਲਾਂ ਇੱਥੇ ਤਪੋਬਨ ਹੱਟਾਂ ਬਣੀਆਂ ਹੋਈਆਂ ਨੇ। ਤੇ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇੱਥੇ ਇੱਕ ਵੀ ਇੱਟ ਦੀ ਵਰਤੋਂ ਨਹੀਂ ਕੀਤੀ ਗਈ। ਇਹ ਸਾਰੀਆਂ ਜੋ ਦੁਕਾਨਾਂ ਦੁਕੂਨਾਂ ਬਣੀਆਂ ਹੋਈਆਂ ਇੱਥੇ, ਉਹ ਬਾਲਿਆਂ ਦੀਆਂ ਬਣੀਆਂ ਜਾਂ ਕਾਨਿਆਂ ਦੀਆਂ ਜਾਂ ਬਾਂਸ ਦੀਆਂ ਬਣੀਆਂ ਹੋਈਆਂ ਨੇ, ਇੱਟ ਦੀ ਵਰਤੋਂ ਨਹੀਂ ਕੀਤੀ ਗਈ ਇੱਥੇ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ।
ਤੇ ਥਾਂ ਥਾਂ ਤੇ ਇੱਥੇ ਬੋਰਡ ਲੱਗੇ ਹੋਏ ਨੇ ਕਿ ਸ਼ੋਰ ਨਾ ਕਰੋ, ਉੱਚੀ ਬੋਲ ਕੇ ਤਪ ਸਥਾਨ ਦੀ ਸ਼ਾਂਤੀ ਭੰਗ ਨਾ ਕਰੋ। ਤੇ ਜੋ ਜਾਨਵਰਾਂ ਦੀ ਸੇਫਟੀ ਲਈ ਇੱਥੇ ਜੋ ਬੋਰਡ ਲੱਗੇ ਹੋਏ ਨੇ, ਉਹ ਵੀ ਬਹੁਤ ਵਧੀਆ ਗੱਲ ਹੈ ਜੀ। ਇੱਥੇ ਇੱਧਰ ਲੰਗਰ ਹਾਲ ਆ, ਤੁਹਾਨੂੰ ਉੱਧਰ ਵੀ ਲੈ ਕੇ ਚੱਲਾਂਗੇ। ਬਾਥਰੂਮ ਵਗੈਰਾ, ਸ਼ੌਚਾਲਿਆ ਵਗੈਰਾ ਸਾਰਾ ਇੱਥੇ ਬਣਿਆ ਹੋਇਆ ਮੌਜੂਦ ਹੈ ਜੀ ਇੱਥੇ। ਇੱਧਰ ਬਾਬਾ ਜੀ ਦੇ ਬੋਰਡ ਵੀ ਥਾਂ ਥਾਂ ਤੇ ਲੱਗੇ ਹੋਏ ਆ। ਸੰਤ ਬਾਬਾ ਦਰਸ਼ਨ ਸਿੰਘ ਜੀ, ਜੋ ਕਿ 1986 ਵਿੱਚ ਇੱਥੇ ਆ ਗਏ ਸੀ ਤੇ ਉਹਨਾਂ ਨੇ ਘੋਰ ਤਪੱਸਿਆ ਕੀਤੀ ਹੈ ਇੱਥੇ। ਪੰਛੀਆਂ ਲਈ ਇੱਥੇ ਥਾਂ ਥਾਂ ਤੇ ਆਲਣੇ ਬਣਾ ਕੇ ਟੰਗੇ ਹੋਏ ਆ ਤਾਂ ਕਿ ਪੰਛੀ ਇੱਥੇ ਜੋ ਕਿ ਆਪਣਾ ਰਹਿਣ ਬਸੇਰਾ ਕਰ ਸਕਣ, ਸੇਫ ਰਹਿਣ। ਘੜੇ, ਬਾਂਸ, ਕਾਨੇ, ਇਹਨਾਂ ਦੀਆਂ ਬਣਾਈਆਂ ਹੋਈਆਂ ਛੱਤਾਂ, ਝੋਪੜੀਆਂ, ਸੋਹਣਾ ਮਾਹੌਲ ਚਾਲ। ਸਾਹਮਣੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ ਘੋੜਿਆਂ ਦਾ ਅਸਤਬਲ, ਤੇ ਉਹ ਤੁਹਾਨੂੰ ਮੋਰ ਦਿਖਾਉਂਦੇ ਆ ਜ਼ੂਮ ਕਰਕੇ, ਜੇ ਤੁਸੀਂ ਦੇਖ ਸਕਦੇ ਹੋ। ਉਹ ਬੈਠਾ ਜੀ, ਕਿੱਡਾ ਤਕੜਾ ਮੋਰ ਆ, ਇਹ ਸਕਰੀਨ 'ਚ ਦਿਖ ਰਿਹਾ ਹੋਊਗਾ ਤੁਹਾਨੂੰ ਤਾਂ। ਉਹ ਰਿਹਾ ਜੀ ਮੋਰ, ਦਿਖ ਰਿਹਾ ਹੋਊਗਾ ਤੁਹਾਨੂੰ। ਥਾਂ ਥਾਂ ਤੇ ਲੱਗੇ ਹੋਏ ਬਾਬਾ ਜੀ ਦੇ ਪੋਸਟਰ, ਕਿਤੇ ਬਾਬਾ ਜੀ ਸੱਪ ਨਾਲ ਦਿਖਾਈ ਦੇ ਰਹੇ ਨੇ, ਕਿਤੇ ਗਿਟਾਰਾਂ ਨਾਲ। ਇੱਥੋਂ ਉਹਨਾਂ ਦਾ ਪੰਛੀਆਂ ਪ੍ਰਤੀ ਜੋ ਪ੍ਰੇਮ ਆ ਜੀ, ਉਹ ਦੇਖਣ ਨੂੰ ਮਿਲਦਾ ਹੈ। ਬਹੁਤ ਜ਼ਿਆਦਾ ਉਹਨਾਂ ਨੇ ਦੇਖ ਰੇਖ ਕੀਤੀ ਆ ਪੰਛੀਆਂ ਦੀ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆ, ਕੋਈ ਇਲਾਹੇ। ਪੰਛੀਆਂ ਲਈ ਥਾਂ ਥਾਂ ਤੇ ਇੱਥੇ ਦਾਣੇ ਰੱਖਣ ਲਈ ਬਣਾਏ ਗਏ ਨੇ ਆਪਣੇ ਇਹਨਾਂ ਹੀ ਦਾਣਾ ਵਗੈਰਾ ਰੱਖਦੇ ਨੇ, ਤੇ ਥਾਂ ਥਾਂ ਤੇ ਆਲਣੇ ਵੀ ਟੰਗੇ ਗਏ ਨੇ ਤਾਂ ਕਿ ਜੋ ਛੋਟੇ ਪੰਛੀ ਨੇ ਉਹ ਸਰਵਾਈਵ ਕਰ ਸਕਣ, ਉੱਥੇ ਰਹਿੰਦੇ ਨੇ। ਤੇ ਇੱਥੇ ਥਾਂ ਥਾਂ ਤੇ ਲਿਖਿਆ ਹੋਇਆ ਕਿ ਪੰਛੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ ਕਿਸੇ ਨੇ, ਇਸ ਚੀਜ਼ ਦਾ ਸਪੈਸ਼ਲ ਧਿਆਨ ਰੱਖਿਆ ਗਿਆ ਇੱਥੇ। ਤੇ ਸਾਹਮਣੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਊਠ। ਹਰ ਤਰ੍ਹਾਂ ਦਾ ਜਾਨਵਰ ਇੱਥੇ ਤੋਂ ਤੁਹਾਨੂੰ ਤਕਰੀਬਨ ਮਿਲ ਜਾਊਗਾ ਵੇਖਣ ਨੂੰ। ਤੇ ਆ ਸਾਹਮਣੇ ਸਕਰੀਨ ਤੇ ਦੇਖ ਸਕਦੇ ਹੋ ਜੀ ਤੁਸੀਂ ਵੱਡੀ ਧੌਣ ਵਾਲਾ ਊਠ। ਕਾਫੀ ਊਠ ਆ ਜੀ ਇੱਥੇ। ਤੇ ਸਾਹਮਣੇ ਸਕਰੀਨ ਤੇ ਆ ਜੀ ਜੋੜਾ ਘਰ, ਤੇ ਜੋੜਾ ਜਮ੍ਹਾਂ ਕਰਾਉਂਦੇ ਆ ਜੀ ਆਪਾਂ, ਤੇ ਫਿਰ ਅੱਗੇ ਚੱਲਦੇ।
ਤੇ ਲਓ ਜੀ, ਜੋੜੇ ਆਪਾਂ ਜਮ੍ਹਾਂ ਕਰਵਾਤੇ ਆ ਜੋੜਾ ਘਰ, ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ ਲਈ। ਤੇ ਫਿਰ ਤੁਹਾਨੂੰ ਆਪਾਂ ਜਿਹੜਾ ਪੁਰਾਤਨ ਘਰ ਬਣਿਆ ਹੋਇਆ ਉਹਦੇ ਵੀ ਦਰਸ਼ਨ ਕਰਵਾਵਾਂਗੇ, ਉੱਥੇ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਸਾਰੀਆਂ। ਤੇ ਪਹਿਲਾਂ ਆਪਾਂ ਮੱਥਾ ਟੇਕਣ ਲਈ ਚੱਲਦੇ ਹਾਂ ਦਰਬਾਰ ਸਾਹਿਬ।
ਨਹੀਂ ਯਾਰ, ਆਪਾਂ
ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਮੇਨ ਦਰਬਾਰ ਸਾਹਿਬ ਆਪਾਂ, ਤੇ ਦਰਸ਼ਨ ਕਰਵਾਉਂਦੇ ਹਾਂ ਅੰਦਰੋਂ।
ਆਪਾਂ ਹੋਰ ਹਿਸਾਬ ਨਾਲ
ਜਿੱਦਣ ਬੰਦਾ ਸਹੀ ਬੰਦਾ।
ਤੇ ਇਸ ਗੁਰਦੁਆਰਾ ਸਾਹਿਬ ਵਿੱਚ ਤਿੰਨ ਚਾਰ ਇਹੋ ਜਿਹੇ ਨਲਕੇ ਲੱਗੇ ਹੋਏ ਨੇ ਜੀ। ਪਾਣੀ ਦਾ ਪੱਧਰ ਉੱਚਾ ਹੋਣ ਕਰਕੇ ਇਸ ਜਗ੍ਹਾ ਥੋੜ੍ਹਾ ਜਿਹਾ ਪੰਪ ਮਾਰੀਦਾ ਤੇ ਪਾਣੀ ਬਾਹਰ ਆ ਜਾਂਦਾ ਤੇ ਪਾਣੀ ਬਹੁਤ ਠੰਡਾ ਹੁੰਦਾ। ਤੇ
ਨਹੀਂ ਆਉਂਦਾ ਹੁੰਦਾ।
ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਬਾਹਰ ਆ ਗਏ ਹਾਂ ਤੇ ਹੁਣ ਇੱਥੇ ਥੋੜ੍ਹੇ ਥੋੜ੍ਹੇ ਜੋ ਛੋਟੇ ਛੋਟੇ ਪੰਛੀ ਰੱਖੇ ਗਏ ਨੇ, ਉਹਨਾਂ ਨਾਲ ਤੁਹਾਨੂੰ ਮਿਲਵਾਉਂਦੇ ਹਾਂ ਹੁਣ।
ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਚਿੜੀਆਂ ਰੱਖੀਆਂ ਹੋਈਆਂ ਜੀ ਰੰਗ ਬਿਰੰਗੀਆਂ, ਤੇ ਸਪੈਸ਼ਲ ਲਿਖ ਕੇ ਲਾਇਆ ਕਿ ਪੰਛੀਆਂ ਨੂੰ ਤੰਗ ਪਰੇਸ਼ਾਨ ਕਰਨਾ ਮਨਾ ਹੈ। ਦੇਖੋ ਤੁਸੀਂ ਕਿੱਡੀਆਂ ਸੋਹਣੀਆਂ ਚਿੜੀਆਂ ਜੀ, ਆਵਾਜ਼ ਕਿੱਡੀ ਸੋਹਣੀ ਕੱਢਦੀਆਂ ਨਾ ਚੂੰ ਚੂੰ ਚੂੰ।
ਹੋਰ ਵੀਰ ਜੀ, ਭੈਣ ਜੀ, ਕੀ ਹਾਲ ਨੇ ਤੁਹਾਡੇ?
ਤੇ ਆਹ ਰੱਖੇ ਹੋਏ ਨੇ ਜੀ ਇੱਥੇ ਤੋਤਿਆਂ ਵਰਗੇ ਨੇ, ਪਰ ਪਤਾ ਨਹੀਂ ਕੀ ਆਈਟਮ ਆ ਇਹ, ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਕਮੈਂਟ ਕਰਿਓ।
ਕਹਿੰਦੇ ਵਿੱਚ ਆਹ ਤੋਤਿਆਂ ਵਰਗੇ ਤੋਤੇ ਹੀ ਲੱਗਦੇ ਵੈਸੇ, ਪਰ ਪੱਕਾ ਪਤਾ ਨਹੀਂ।
ਤੇ ਦੇਖ ਰੇਖ ਇਹਨਾਂ ਦੀ ਪੂਰੀ ਕੀਤੀ ਜਾਂਦੀ ਹੈ, ਦਾਣਾ ਪਾਣੀ ਇਹਨਾਂ ਦਾ ਫੁੱਲ ਬਟਾ ਫੁੱਲ ਹੈ, ਪਾਣੀ।
ਦਾਣਾ ਪਾਣੀ ਪੂਰਾ ਇਹਨਾਂ ਨੂੰ ਵਧੀਆ ਪ੍ਰਬੰਧ ਕਰਾਇਆ ਜਾਂਦਾ। ਬਹੁਤ ਸੋਹਣਾ
ਉਹ ਤੋਤਿਆਂ ਦੀ ਪ੍ਰਜਾਤੀ ਚੋਂ ਲੱਗਦੇ ਆ, ਪਰ ਤੋਤੇ ਨਹੀਂ ਗੇ। ਸਿਰ ਤੇ ਇਹਨਾਂ ਦੇ ਥੋੜ੍ਹਾ ਜਿਹਾ ਨਿਸ਼ਾਨ ਜਿਹਾ ਬਣਿਆ ਹੋਇਆ ਕਲਗੀ ਟਾਈਪ।
ਤੋਤਾ
ਸੋਹਣੀਆਂ ਸੋਹਣੀਆਂ ਆਵਾਜ਼ਾਂ ਮਨ ਨੂੰ ਬਹੁਤ ਸੋਹਣੀਆਂ।
ਤੇ ਇੱਧਰ ਸਾਹਮਣੇ ਲੰਗਰ ਕੁਟੀਆ ਬਣੀ ਹੋਈ ਹੈ ਜੀ, ਸਾਰੀ ਮਿੱਟੀ ਦੀ ਤਿਆਰ ਕੀਤੀ ਗਈ ਹੈ ਵੀ। ਤੇ ਥਾਂ ਥਾਂ ਤੇ ਪੰਛੀਆਂ ਲਈ ਆਲ੍ਹਣੇ, ਪਾਣੀ, ਦਾਣੇ ਦਾ ਪ੍ਰਬੰਧ ਕੀਤਾ ਗਿਆ, ਵਧੀਆ ਗੱਲਬਾਤ। ਤੇ ਇੱਧਰ ਸਾਹਮਣੇ ਫ੍ਰੀ ਡਿਸਪੈਂਸਰੀ ਹੈ ਜੀ, ਕਿਸੇ ਨੂੰ ਮੈਡੀਕਲ ਦੀ ਲੋੜ ਪੈ ਜਾਂਦੀ ਹੈ, ਕੋਈ ਬਿਮਾਰ ਹੁੰਦਾ ਜਾਂ ਕਿਸੇ ਨੂੰ ਦਵਾਈ ਬੂਟੀ ਦੀ ਲੋੜ ਆ ਤਾਂ ਫ੍ਰੀ ਡਿਸਪੈਂਸਰੀ ਇੱਥੇ ਤਿਆਰ ਕੀਤੀ ਗਈ ਹੈ, ਉੱਥੋਂ ਤੁਸੀਂ ਦਵਾਈ ਜੜੀ ਬੂਟੀ ਵੀ ਲੈ ਸਕਦੇ ਹੋ। ਸਭ ਤੋਂ ਵੱਡੀ ਗੱਲ ਇੱਥੇ ਕਿ ਇੱਕ ਵੀ ਇੱਟ ਦਾ ਪ੍ਰਯੋਗ ਨਹੀਂ ਕੀਤਾ ਗਿਆ, ਸਾਰਾ ਕੁਛ ਕਾਨੇ ਨਾਲ, ਬਾਂਸ ਨਾਲ, ਮਿੱਟੀ ਨਾਲ ਤਿਆਰ ਕੀਤਾ ਗਿਆ ਜੀ। ਤੇ ਪੰਛੀਆਂ ਦੀਆਂ ਆਵਾਜ਼ਾਂ ਕੰਨਾਂ 'ਚ ਪੈਂਦੀਆਂ ਹੋਈਆਂ ਤੇ ਅਲੱਗ ਜਿਹਾ ਅਨੁਭਵ ਮਹਿਸੂਸ ਕਰਦੇ ਹੋਏ ਕੋਟੀ ਸੇਖਾਂ ਦੇ ਮੁੰਡੇ।
ਆਪਾਂ ਦੇਸੀ
ਸਾਹਮਣੇ ਸਕਰੀਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਪੱਥਰ ਕੁੱਟੀ, ਪੱਥਰਾਂ ਦੀ ਸੋਹਣੀ ਮੀਨਾਕਾਰੀ ਕੀਤੀ ਗਈ ਹੈ, ਸੋਹਣੀ ਝੋਪੜੀ ਤਿਆਰ ਕੀਤੀ ਗਈ ਹੈ ਇਹ।
ਸਿੱਧਾ ਬਣਾ ਦਈਏ ਸਾਹ ਜੀ। ਇੱਧਰ ਆ ਜਾ ਬਈ, ਬਾਬਾ ਕਹਿੰਦਾ।
ਤੇ ਇੱਧਰ ਬਣਿਆ ਹੋਇਆ ਜੀ ਭੋਰਾ ਸਾਹਿਬ ਅਜਾਇਬ ਘਰ, ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ।
ਤੇ ਇਹ ਹੈ ਜੀ ਮੇਨ ਅਜਾਇਬ ਘਰ ਸੰਤ ਬਾਬਾ ਦਰਸ਼ਨ ਸਿੰਘ ਜੀ ਦੀਆਂ ਸਾਰੀਆਂ ਇੱਥੇ ਤਸਵੀਰਾਂ, ਕਿਵੇਂ ਉਹਨਾਂ ਨੇ ਸੇਵਾ ਕੀਤੀ, ਜਪ ਤਪ ਕੀਤਾ, ਸਾਰਾ ਕੁਛ ਤੇ ਬੜਾ ਹੀ ਸੁਚੱਜੇ ਢੰਗ ਨਾਲ ਦਿਖਾਇਆ ਗਿਆ ਹੈ।
ਸੰਨ 1986 ਵਿੱਚ ਸੰਤ ਬਾਬਾ ਦਰਸ਼ਨ ਸਿੰਘ ਜੀ ਇਸ ਜਗ੍ਹਾ ਆ ਗਏ ਸੀ ਅਤੇ ਉਹਨਾਂ ਨੇ ਆਪਦਾ ਘੋਰ ਤਪ ਕੀਤਾ ਇੱਥੇ ਅਤੇ ਇਸ ਜੰਗਲ ਨੂੰ ਰੰਗ ਭਾਗ ਲਾਏ ਉਹਨਾਂ ਨੇ ਇੱਥੇ। ਅਤੇ ਜਾਨਵਰਾਂ ਅਤੇ ਪੰਛੀਆਂ ਨਾਲ ਉਹਨਾਂ ਦਾ ਗੂੜ੍ਹਾ ਪਿਆਰ ਆ, ਤਸਵੀਰਾਂ ਵਿੱਚ ਵੀ ਤੁਸੀਂ ਦੇਖ ਹੀ ਸਕਦੇ ਹੋ।
ਆਹ ਕਿੱਡਾ ਸੋਹਣਾ ਬਣਾਇਆ ਨਾ ਯਾਰ।
ਸਾਹਮਣੇ ਬਾਬਾ ਨਹੀਂ ਦੇਖੀ।
ਬਹੁਤ ਹੀ ਪੁਰਾਣਾ ਬੋਹੜ ਅਤੇ ਸਾਹਮਣੇ ਝੋਪੜੀ 'ਚ ਬਣਿਆ ਹੋਇਆ ਬੁੰਗਾ ਸ਼੍ਰੀ ਸੁਖਮਨੀ ਸਾਹਿਬ ਅਤੇ ਪੰਛੀਆਂ ਦੀਆਂ ਸੋਹਣੀਆਂ ਸੋਹਣੀਆਂ ਆਵਾਜ਼ਾਂ।
ਬਣਿਆ ਸਹੀ ਦੇਖਿਆ ਮਕੈਨਿਕ ਬਣਾ ਕੇ ਗਿਆ।
ਅਤੇ ਆਓ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਦਾ ਲੰਗਰ ਛਕਣ ਲਈ। ਅਤੇ ਜਾਂਦੇ ਜਾਂਦੇ ਆਪਾਂ ਥੋੜ੍ਹਾ ਇਤਿਹਾਸ 'ਤੇ ਚਾਨਣਾ ਪਾਉਂਦੇ ਹਾਂ ਇਸ ਗੁਰਦੁਆਰਾ ਸਾਹਿਬ 'ਤੇ। ਤਪੋਬਨ ਸਾਹਿਬ ਆ ਜੋ ਇੱਕ ਬਹੁਤ ਹੀ ਪੁਰਾਤਨ ਸਥਾਨ ਆ ਅਤੇ ਇੱਥੇ ਪਹਿਲਾਂ ਬਹੁਤ ਹੀ ਜੋ ਸੰਘਣਾ ਜੰਗਲ ਸੀਗਾ ਅਤੇ ਇੱਥੇ ਕਈ ਸਾਰੀਆਂ ਜੋ ਦੈਵੀ ਸ਼ਕਤੀਆਂ ਨੇ ਉਹ ਵਿਦਵਾਨ ਨੇ ਇੱਥੇ ਮੌਜੂਦ ਨੇ ਅਤੇ ਕਈ ਸਾਧੂ ਮਹੰਤ ਸੀਗੇ ਜੋ ਉਹਨਾਂ ਨੇ ਇੱਥੇ ਰਹਿਣ ਦੀ ਕੋਸ਼ਿਸ਼ ਕੀਤੀ ਪਰ ਉਹ ਸਫਲ ਨਹੀਂ ਹੋ ਸਕੇ ਅਤੇ 2-4 ਦਿਨਾਂ 'ਚ ਉਹਨਾਂ ਨੂੰ ਇੱਥੋਂ ਜਾਣਾ ਪੈਂਦਾ ਸੀਗਾ।
ਬਣਾਇਆ ਗਿਆ ਬਹੁਤ ਸੋਹਣਾ ਸੁਚੱਜੇ ਢੰਗ ਨਾਲ। ਇਹ ਸਾਰਾ ਕੁਝ ਬੜਾ ਸੋਹਣਾ ਤੇ ਸੁਚੱਜੇ ਢੰਗ ਨਾਲ ਬਣਾਇਆ। ਜਾਨਵਰਾਂ ਦਾ ਜਿਹੜਾ ਧਿਆਨ ਰੱਖਣਾ ਉਹ ਦਰਸ਼ਨ ਜ਼ਰੂਰ ਕਰੋ।
ਅਤੇ ਸੰਤ ਬਾਬਾ ਦਰਸ਼ਨ ਸਿੰਘ ਜੀ ਜਿਨ੍ਹਾਂ ਨੂੰ ਸ਼ੁਰੂ ਤੋਂ ਹੀ ਅਕਾਲ ਪੁਰਖ ਦੀ ਬੜੀ ਮਿਹਰ ਸੀ ਇਹਨਾਂ 'ਤੇ, ਅਤੇ ਇਹਨਾਂ ਨੇ 1986-87 ਵਿੱਚ ਇੱਥੇ ਆ ਕੇ ਤਪ ਕੀਤਾ ਸੀਗਾ ਬਹੁਤ ਜ਼ਿਆਦਾ।
ਬੱਚਿਆਂ ਨੂੰ ਵੀ ਜ਼ਰੂਰ ਵਧੀਆ ਜਾਨਵਰਾਂ ਦਾ ਆਓ ਤੁਹਾਡਾ ਸੇਵਾ ਕਰਦੇ ਜਾਨਵਰਾਂ ਨੂੰ ਵੇਖੋ, ਵਧੀਆ
ਅਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਇਸ ਜੰਗਲ ਨੂੰ, ਬੀਆਬਾਨ ਜੰਗਲ ਨੂੰ ਮੰਗਲਮਈ ਕੀਤਾ ਸੀਗਾ ਅਤੇ ਰੰਗ ਭਾਗ ਲਾਏ ਸੀ ਇਸ ਜੰਗਲ 'ਚ।
ਵਧੀਆ ਜਾਨਵਰਾਂ ਦੇ ਆਲ੍ਹਣੇ ਬਣਾਏ ਗਏ।
ਅਤੇ ਸਾਹਮਣੇ ਗੁਰੂ ਕਾ ਲੰਗਰ ਚੱਲ ਰਿਹਾ ਜੀ, ਲੰਗਰ ਛਕਦੇ ਹਾਂ ਅਤੇ ਫਿਰ ਅੱਗੇ ਵਲੋਗ ਕੰਟੀਨਿਊ ਕਰਦੇ ਹਾਂ।
ਭਾਈਚਾਰਾ
ਲੰਗਰ ਹਾਲ ਦੇ ਉੱਪਰ ਵੀ ਪੰਛੀਆਂ ਲਈ ਬਹੁਤ ਸਾਰੇ ਆਲ੍ਹਣੇ ਬਣਾ ਕੇ ਟੰਗੇ ਹੋਏ ਆ ਅਤੇ ਇੱਥੋਂ ਤੁਸੀਂ ਪਿਆਰ ਦੇਖ ਸਕਦੇ ਹੋ ਜਾਨਵਰਾਂ ਬਾਰੇ ਇਸ ਜਗ੍ਹਾ ਦਾ।
ਹੁਣ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਚੱਲਦੇ ਹਾਂ ਜੀ ਪੁਰਾਤਨ ਘਰ ਦੇ। ਉੱਥੇ ਆਪਣੀਆਂ ਸਾਰਿਆਂ ਜੋ ਪੰਜਾਬ ਦਾ ਸੱਭਿਆਚਾਰ ਹੈ ਪੁਰਾਣਾ ਸਾਰਾ ਸਾਂਭਿਆ ਪਿਆ ਹੈ, ਉਹ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਘੋੜੇ, ਅਸਤਬਲ ਬਣਾਇਆ ਹੋਇਆ ਘੋੜਿਆਂ ਦਾ, ਅਲੱਗ-ਅਲੱਗ ਤਰ੍ਹਾਂ ਦੇ ਨਸਲ ਦੇ ਘੋੜੇ, ਇਹ ਵੀ ਤੁਹਾਨੂੰ ਨੇੜਿਓਂ ਦਿਖਾਉਂਦੇ ਹਾਂ। ਅਲੱਗ-ਅਲੱਗ ਨਸਲ ਦੇ ਘੋੜੇ। ਤੇ ਇਸ ਸਾਈਡ ਅੱਗੇ ਚੱਲ ਕੇ ਪੁਰਾਤਨ ਘਰ ਆ ਜੀ, ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ ਆ, ਦਰਸ਼ਨ ਮੇਲੇ ਕਰਾਉਂਦੇ ਆ। ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਅੱਗੇ ਚੱਲ ਕੇ।
ਮੱਛਰ ਨਹੀਂ ਬੈਠੇ।
ਸੰਗਤ ਕਾਫੀ ਪਹੁੰਚੀ ਹੋਈ ਅੱਜ ਐਤਵਾਰ ਦਾ ਦਿਨ ਕਰਕੇ। ਤੇ ਇੱਥੇ 25 ਤਰੀਕ ਤੋਂ ਲੈ ਕੇ 6 ਤਰੀਕ ਤੱਕ ਜੋ ਨੇ ਜਪ ਤਪ ਸਮਾਗਮ ਚੱਲ ਰਹੇ ਨੇ, ਜੋ ਕਿ ਰਾਤ ਨੂੰ 7 ਤੋਂ 10 ਵਜੇ ਤੱਕ ਹੁੰਦੇ ਨੇ। ਤੇ ਸਾਹਮਣੇ ਪੁਰਾਤਨ ਘਰ ਜੀ, ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ।
ਉਹ ਗੱਡੀ ਦੀ ਸਾਈ ਕਰ ਲੈਣ ਜਾਣੀ ਕੱਲ ਨੂੰ ਕਿਤੇ ਮੈਂ
ਇੱਧਰੋਂ ਸ਼ੁਰੂ ਹੁੰਦੇ ਆ ਜੀ ਟੋਕੇ।
ਗਾੜੀ ਪਈ ਚਲ ਠੀਕ ਹੈ।
ਇਹਦਾ ਚਲੋ ਵੈਸੇ ਅੱਜ ਵੀ ਮਿਲ ਜਾਂਦੇ ਨੇ ਆਪਣੇ ਘਰਾਂ 'ਚ।
ਨੰਗੇ ਪੈਰੀ ਜਾਣਾ ਪੈਣਾ ਮਿੱਤਰੋ ਜਿਹਨੇ ਜਾਣਾ। ਉਹ ਸਾਈਡ ਦੀ ਤੇ ਦੇਖੀ
ਇੱਧਰ ਖੰਡ ਬਣਾਉਣ ਵਾਲੀ ਮਸ਼ੀਨ ਦੇਖ ਲਓ ਜੀ, ਇਹਦੇ ਨਾਲ ਪੁਰਾਣੇ ਟਾਈਮ ਦੇ ਵਿੱਚ ਖੰਡ ਤਿਆਰ ਕੀਤੀ ਜਾਂਦੀ ਸੀ।
ਪੁਰਾਣੀ ਖੰਡ ਬਣਾਉਣ ਵਾਲੀ ਮਸ਼ੀਨ।
ਚਰਖੇ, ਪੰਜਾਲੀਆਂ। ਤੇ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜੋ ਚਰਖੇ ਨੇ ਉਹ ਵੀ ਰੱਖੇ ਗਏ ਨੇ ਤੇ ਸੰਦੂਕ ਨੇ, ਹੋਰ ਵੀ ਪੁਰਾਣਾ ਸਾਈਕਲ ਹੋ ਗਿਆ ਇੱਥੇ, ਤੇ ਹੋਰ ਵੀ ਜੋ ਖੇਤੀਬਾੜੀ ਦੇ ਨਾਲ ਸੰਬੰਧਿਤ ਸਮਾਨ ਵੀ ਇੱਥੇ ਸਾਰਾ ਮੌਜੂਦ ਹੈ ਜੀ। ਸਾਰੀਆਂ ਪੁਰਾਣੀਆਂ ਚੀਜ਼ਾਂ ਤਕਰੀਬਨ ਸਾਂਭ ਕੇ ਰੱਖੀਆਂ ਹੋਈਆਂ ਇੱਥੇ, ਪਰ ਚਰਖੇ ਬਹੁਤ ਸੋਹਣੇ ਲੱਗਦੇ ਪਏ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੁਰਾਣੇ ਜ਼ਮਾਨੇ ਦੇ ਰੇਡੀਓ, ਟੇਪ ਰਿਕਾਰਡਰ, ਪੱਖੀਆਂ, ਚਰਖੇ ਤੇ ਦਰੀਆਂ ਬਣਾਉਣ ਵਾਲਾ ਸਮਾਨ ਤੇ ਹੋਰ ਵੀ ਬਥੇਰਾ ਕੁਛ ਜੋ ਪੁਰਾਣੇ ਸੱਭਿਆਚਾਰ ਨਾਲ ਮੌਜੂਦ ਸੀ, ਉਹ ਮੌਜੂਦ ਹੈ।
ਉਹਰੇ ਘੰਟਾ ਰੁਕ ਕੇ ਗੱਡੀ ਭੇਜ ਦੂੰਗਾ। ਗੇੜਾ ਪੱਕਾ ਹੀ ਆ। ਉਹ ਕਹਿੰਦਾ ਮੈਂ ਤਾਂ ਰੋਕਿਆ ਵੀ ਗਰਮੀ ਬਹੁਤ। ਮੈਂ ਕਿਹਾ ਬਈ ਮੈਂ ਦੱਸ ਦੇ ਨਾ ਵੀ ਗੱਡੀ ਭੇਜਣੀ ਆ ਵੀ ਰੋਕ ਕੇ ਠੰਡੇ ਹੋਏ ਭਰੇ। ਮੈਂ ਕਿਹਾ
ਤੇ ਹੁਣ ਸਕਰੀਨ ਤੇ ਦੇਖ ਸਕਦੇ ਹੋ ਮਿੱਟੀ ਦੇ ਬਣੇ ਹੋਏ ਚੁੱਲ੍ਹੇ, ਤੰਦੂਰ, ਸੋਹਣੀ ਮੀਨਾਕਾਰੀ ਕੀਤੀ ਗਈ ਹੈ ਇਹਨਾਂ ਤੇ, ਬਹੁਤ ਸੋਹਣੇ ਲੱਗਦੇ ਆ, ਪੰਜਾਬ ਦੇ ਸੱਭਿਆਚਾਰ ਨੂੰ ਪ੍ਰੈਜ਼ੈਂਟ ਕਰਦੇ ਆ। ਤੇ ਕਾਫੀ ਵੱਡੇ ਸਾਈਜ਼ ਦਾ ਜੋ ਹਲ ਆ ਉਹ ਵੀ ਇੱਥੇ ਸਾਹਮਣੇ ਟੰਗਿਆ ਗਿਆ, ਸਕਰੀਨ ਤੇ ਦੇਖ ਸਕਦੇ ਹੋ ਤੁਸੀਂ।
ਇਹ ਆ ਸਾਡੀ ਪੰਜਾਬੀ ਗਾਣਾ ਉੱਥੇ ਉੱਧਰ ਨੂੰ ਜਾਂਦੇ।
ਲਓ ਜੀ, ਤੇ ਇੱਧਰ ਗਾਵਾਂ, ਬਲਦ, ਵਛੇਰੇ, ਮੱਝਾਂ, ਸਾਰਾ ਕੁਛ ਇੱਥੇ ਦੇਖਣ ਨੂੰ ਮਿਲਦਾ ਤੁਹਾਨੂੰ। ਤੇ ਇਹਨਾਂ ਦੀ ਦੇਖ ਰੇਖ ਸਹੀ ਢੰਗ ਨਾਲ ਕੀਤੀ ਜਾਂਦੀ ਹੈ। ਇੱਕ ਜੰਗਲ ਹੋਣ ਕਰਕੇ ਕਿਸੇ ਨੂੰ ਛਾਂ ਦੀ ਕਮੀ ਕੋਈ ਪੇਸ਼ੀ ਨਹੀਂ ਹੈ। ਤੁਹਾਨੂੰ ਪਤਾ ਨਹੀਂ ਆਵਾਜ਼ ਸੁਣ ਰਹੀ ਕਿ ਨਹੀਂ ਪੰਛੀਆਂ ਦੀ, ਲੇਕਿਨ ਅਸੀਂ ਵੀਡੀਓ ਰਿਕਾਰਡ ਕਰ ਰਹੇ ਹਾਂ ਤਾਂ ਸਾਨੂੰ ਆਵਾਜ਼ ਪੰਛੀਆਂ ਦੀ ਬਹੁਤ ਹੀ ਸੁਚੱਜੇ ਸੋਹਣੇ ਢੰਗ ਨਾਲ ਸੁਣਦੀ ਪਈ ਹੈ।
ਆਨੰਦ।
ਤੈਨੂੰ ਮੈਡੀ ਕਰਾਂ। ਛਾਲਾਂ ਮਾਰਦੀਆਂ
ਤੇ ਲਓ ਜੀ, ਆਪਾਂ ਐਕਸਪਲੋਰ ਕਰ ਰਹੇ ਸੀ ਸਾਰਾ ਤਪੋਬਨ ਸਾਹਿਬ, ਤੇ ਜਿਹੜੇ ਆਪਣੇ ਨੌਜਵਾਨ ਸਾਥੀ ਨੇ ਗਰਮੀ ਨਾਲ ਜੂਝਦੇ ਹੋਏ ਥੱਕ ਚੁੱਕੇ ਨੇ,
ਆਪ ਦੀ ਵੀ ਤਾਂ ਵਾਰਤਾਲਾਪ ਦੱਸਿਆ ਕਰੋ।
ਜਵਾਬ ਦੇ ਚੁੱਕੇ ਨੇ ਸਰੀਰ ਗੱਭਰੂਆਂ ਦੇ।
ਨਿੱਤਰ ਚੁੱਕੇ ਗਰਮੀ ਦੇ ਨਾਲ।
ਬੱਤਰੇ ਨੇ ਕਹਿਣਾ ਅੱਜ ਮਸਾਂ ਆਇਆ ਤੇ ਨਾਲ ਤਸੱਲੀ ਹੋ ਗਈ। ਇਹ ਤਸੱਲੀ ਬੱਤਰੇ ਦੀ ਨਹੀਂ, ਜਿਵੇਂ ਮਰਜ਼ੀ ਹੈ।
ਤੇ ਤਪੋਬਨ ਦੀਆਂ ਬਣੀਆਂ ਹੋਈਆਂ ਹੱਟਾਂ ਤੋਂ ਆਪਾਂ ਲਿਆ ਜੀ ਥਮਸ ਅਪ, ਕਿਉਂਕਿ ਗਰਮੀ ਬਹੁਤ ਆ। ਥਮਸ ਅਪ ਪੀਂਦੇ ਆ ਤੇ ਫਿਰ ਉਧਰ ਪੰਛੀਆਂ ਤੁਹਾਨੂੰ ਉਹ ਦਿਖਾਉਂਦੇ ਆ। ਗੁਰਦੁਆਰਾ ਤਪੋਬਨ ਸਾਹਿਬ ਢੱਕੀ ਸਾਹਿਬ, ਜੋ ਕਿ ਜ਼ਿਲ੍ਹਾ ਲੁਧਿਆਣਾ 'ਚ ਮੌਜੂਦ ਹੈ ਜੀ। ਇਹ ਲਗਭਗ 110 ਏਕੜ 'ਚ ਫੈਲਿਆ ਹੋਇਆ ਗੁਰਦੁਆਰਾ ਸਾਹਿਬ ਹੈ। 25 ਤਰੀਕ ਤੋਂ ਲੈ ਕੇ 6 ਤਰੀਕ ਤੱਕ ਇੱਥੇ ਜਿਹੜੇ ਜਪ ਤਪ ਸਮਾਗਮ ਵੀ ਚੱਲ ਰਿਹਾ ਤੇ ਬਾਬਾ ਦਰਸ਼ਨ ਸਿੰਘ ਜੀ, ਸੰਤ ਬਾਬਾ ਦਰਸ਼ਨ ਸਿੰਘ ਜੀ ਖੁਦ ਇਹ ਸਮਾਗਮ ਕਰਦੇ ਨੇ ਜੀ। ਰਾਤ ਨੂੰ 7 ਤੋਂ 10 ਵਜੇ ਦਾ ਟਾਈਮ ਹੈ।
ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਮਨ ਹਾਰ।
ਤੇ ਜਾਨਵਰਾਂ ਦੀ ਖਾਸ ਕੇਅਰ ਕੀਤੀ ਗਈ ਹੈ ਜਿੱਥੇ। ਤੇ ਇਸ ਜਗ੍ਹਾ ਸਕੂਟਰ ਮੋਟਰਸਾਈਕਲ ਅੱਗੇ ਲੈ ਕੇ ਜਾਣਾ ਮਨਾ ਹੈ, ਕਿਉਂਕਿ ਇੱਧਰ ਪੰਛੀ ਵਗੈਰਾ ਰੱਖੇ ਹੋਏ ਨੇ ਸਾਰੇ। ਤੇ ਆਪਾਂ ਜਾ ਰਹੇ ਹਾਂ ਉੱਧਰ ਨੂੰ। ਤੇ ਇੱਕ ਗਰਮੀ ਬਹੁਤ ਅੱਜ, ਗਰਮੀ ਕਰਕੇ ਅੱਧੇ ਜਿਹੜੇ ਜਾਨਵਰ ਸੀਗੇ ਉਹ ਸਹੀ ਤਰ੍ਹਾਂ ਦਿਖ ਨਹੀਂ ਰਹੇ ਆਪਾਂ ਨੂੰ, ਕਿਉਂਕਿ ਅੰਦਰ ਕਿਤੇ ਨਾ ਕਿਤੇ ਵਿਚਾਰੇ ਲੁੱਕ ਕੇ ਬਹਿ ਜਾਂਦੇ ਆ, ਜਿੱਥੇ ਉਹਨਾਂ ਨੂੰ ਥਾਂ ਟਿਕਾਣਾ ਲੱਭਦਾ। ਫਿਰ ਵੀ ਆਪਾਂ ਨੂੰ ਜੋ ਦਿਖੂਗਾ ਇੱਥੇ ਉਹ ਤੁਹਾਨੂੰ ਦਿਖਾਉਂਦੇ ਆ। ਬਾਬਾ ਜੀ ਦੇ ਪੋਸਟਰ ਜਗ੍ਹਾ ਜਗ੍ਹਾ ਲੱਗੇ ਹੋਏ ਆ ਜਾਨਵਰਾਂ ਨਾਲ, ਸੋਹਣਾ ਮਾਹੌਲ ਆ ਜੀ ਇੱਥੇ। ਤੇ ਪੂਰਾ ਜੰਗਲ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ।
ਪੂਰਾ ਆਸੇ ਪਾਸੇ ਜੰਗਲ ਤੇ ਇੱਥੇ ਦੀ ਖਾਸ ਗੱਲ ਬਹੁਤ ਵਧੀਆ ਲੱਗੀ ਕਿ ਨਾ ਥਾਂ ਥਾਂ ਤੇ ਪੰਛੀਆਂ ਦੇ ਆਲ੍ਹਣੇ ਲੱਗੇ ਹੋਏ ਆ, ਪੀਣ ਦਾ ਪਾਣੀ, ਦਾਣੇ ਦਾ ਪ੍ਰਬੰਧ
ਇੱਧਰ ਕਬੂਤਰ ਵਗੈਰਾ ਨੇ, ਇੱਧਰ ਤੁਹਾਨੂੰ ਦਿਖਾਉਂਦੇ ਚੱਲ ਕੇ। ਸੋਹਣਾ ਮਾਹੌਲ ਬਣਿਆ ਹੋਇਆ ਜੀ। ਪੰਛੀਆਂ ਨੂੰ ਵੀ ਜਿੱਥੇ ਜਗ੍ਹਾ ਜਿਹੜੀ ਸੇਫ ਲੱਗਦੀ ਹੈ, ਪੰਛੀ ਵੀ ਉੱਥੇ ਰਹਿਣਾ ਪਸੰਦ ਕਰਦੇ ਨੇ, ਤੇ ਇਹ ਜਗ੍ਹਾ ਉਹਨਾਂ ਲਈ ਬਿਲਕੁਲ ਸੇਫ ਹੈ ਜੀ। ਇੱਧਰ ਕਬੂਤਰ ਰੱਖੇ ਗਏ ਆ ਜੀ, ਤੇ ਪੰਛੀਆਂ ਦੀ ਫੋਟੋ ਲੈਣਾ ਮਨਾ ਹੈ, ਇਸ ਕਰਕੇ ਤੁਹਾਨੂੰ ਦੂਰੋਂ ਹੀ ਦਿਖਾਵਾਂਗੇ।
ਤੇ ਜਿਹੜੇ ਹਾਥੀ ਘੋੜੇ ਵਗੈਰਾ ਸੀਗੇ, ਉਹ ਆਪਦੇ ਆਪਦੇ ਤਬੇਲਿਆਂ 'ਚ ਉਹਨਾਂ ਨੇ ਹਜੇ ਗਰਮੀ ਕਰਕੇ ਸ਼ਿਫਟ ਨੇ ਜੀ, ਉਹ ਬਾਹਰ ਨਹੀਂ ਆਏ। ਤੇ ਕਬੂਤਰ ਵਗੈਰਾ ਜੋ ਦਿਖਾਏ ਆ ਜਾਂ ਮੋਰ ਸ਼ੁਰੂ 'ਚ ਦਿਖਿਆ ਸੀਗਾ ਆਪਾਂ ਨੂੰ, ਤਿੱਤਰ ਵਗੈਰਾ ਦਿਖੇ ਸੀ ਥੋੜ੍ਹੇ ਬਹੁਤ, ਉਹ ਤੁਹਾਨੂੰ ਦਿਖਾਇਆ ਹੋਇਆ। ਗਰਮੀ ਬਹੁਤ ਜ਼ਿਆਦਾ ਹੈ, ਟੈਂਪਰੇਚਰ 47 48 ਡਿਗਰੀ ਹੋਇਆ ਪਿਆ। ਤੇ ਗਰਮੀ ਕਰਕੇ ਜਾਨਵਰ ਵੈਸੇ ਹੀ ਆਪਦਾ ਬਚਾਅ ਕਰਦੇ ਆ। ਤੇ ਤੁਸੀਂ ਜਦੋਂ ਵੀ ਆਓ ਤਾਂ ਕੋਸ਼ਿਸ਼ ਕਰਿਓ ਕਿ ਜਦੋਂ ਮੌਸਮ ਠੰਡਾ ਜਿਹਾ ਹੋਇਆ ਉਦੋਂ ਆਇਓ, ਉਦੋਂ ਸਾਰੇ ਜਾਨਵਰ ਤੁਹਾਨੂੰ ਤਕਰੀਬਨ ਦੇਖਣ ਨੂੰ ਮਿਲ ਜਾਣਗੇ। ਤੇ ਬਾਕੀ ਵਾਕਿਆ ਜੀ ਇੱਥੇ ਰੱਬ ਵਸਦਾ ਜੰਗਲ 'ਚ, ਬਾਣੀ ਦੀ ਮਿੱਠੀ ਮਿੱਠੀ ਧੁਨ ਆ ਜਿਹੜੇ ਤੁਹਾਡੇ ਕੰਨਾਂ 'ਚ ਪੈਂਦੀ ਰਹਿੰਦੀ ਹੈ ਤੇ ਜਾਨਵਰਾਂ ਦੀਆਂ ਆਵਾਜ਼ਾਂ, ਪੰਛੀਆਂ ਦੀਆਂ ਆਵਾਜ਼ਾਂ ਕੰਨਾਂ 'ਚ ਗੂੰਜਦੀਆਂ ਰਹਿੰਦੀਆਂ। ਸ਼ਹਿਰਾਂ ਦੀ ਭੱਜ ਨੱਠ ਭੱਜ ਤੋਂ ਦੂਰ ਸ਼ਾਂਤੀ ਦਾ ਅਨੁਭਵ ਮਹਿਸੂਸ ਕਰੋਗੇ ਤੁਸੀਂ ਪੂਰਾ ਇੱਥੇ। ਸਰੀਰ ਨੂੰ ਹੁਲਾਰਾ ਦੇਣ ਵਾਲੀ ਥਾਂ ਤਪੋਬਨ ਸਾਹਿਬ ਢੱਕੀ ਸਾਹਿਬ, ਜ਼ਰੂਰ ਪਹੁੰਚੋ, ਦਰਸ਼ਨ ਕਰੋ। ਬਾਬਾ ਜੀ ਦੇ ਪੋਸਟਰਾਂ ਨਾਲ ਸਜਿਆ ਹੋਇਆ ਸਾਰਾ ਜੰਗਲ ਬਾਬਾ ਜੀ ਦਾ ਜਾਨਵਰਾਂ ਦੇ ਨਾਲ ਪਿਆਰ ਤੇ ਸਨੇਹ ਦਿਖਾਉਂਦਾ ਹੈ। ਇੱਧਰ ਆ ਜੀ ਮੋਟਰਸਾਈਕਲ ਦੀ ਪਾਰਕਿੰਗ, ਇੱਥੇ ਆਪਾਂ ਮੋਟਰਸਾਈਕਲ ਪਾਰਕ ਕੀਤਾ ਸੀ ਤੇ ਮੋਟਰਸਾਈਕਲ ਚੱਕਦੇ ਹੁਣ ਤੇ ਬਸ ਹੁਣ ਵਾਪਸੀ ਕਰਨੀ ਆਪਾਂ। ਤਕਰੀਬਨ ਤਕਰੀਬਨ ਸਾਰਾ ਗੁਰਦੁਆਰਾ ਸਾਹਿਬ ਆਪਾਂ ਕਵਰ ਕਰ ਲਿਆ।
ਸਤਿਗੁਰ ਹਿਰਦੇ ਹਰਿ ਨਾਉ।
ਤੇ ਇਸੇ ਨਾਲ ਹੀ ਆਪਾਂ ਵਲੌਗ ਦਾ ਦੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਜੋ ਅਸੀਂ ਗੁਰਦੁਆਰਾ ਸਾਹਿਬ ਤੇ ਤਪੋਵਨ ਸਾਹਿਬ ਦੇ ਦਰਸ਼ਨ ਕਰਵਾਏ ਆ, ਉਹ ਤੁਹਾਨੂੰ ਬਹੁਤ ਵਧੀਆ ਲੱਗੇ ਹੋਣਗੇ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਸੋਹਣੇ ਸੋਹਣੇ ਗੁਰਦੁਆਰਾ ਸਾਹਿਬ ਦੇਖਣ ਨੂੰ ਮਿਲਣਗੇ। ਤੇ ਬਣੇ ਰਹੋ ਚੈਨਲ ਦੇ ਨਾਲ ਤੇ ਤੁਹਾਨੂੰ ਜਲਦੀ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। Till then bye bye guys, ਰੱਬ ਰਾਖਾ।